ਟੈਲੀਫੋਨ ਐਕਸਚੇਂਜ ਵਿਖੇ ਵਿਧਾਇਕ ਡਾਕਟਰ ਅਜੇ ਗੁਪਤਾ ਵੱਲੋਂ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਹਨਾਂ ਨੇ ਖੁਦ ਵੀ ਸਫਾਈ ਕਰਮਚਾਰੀਆਂ ਦੇ ਨਾਲ ਮਿਲ ਕੇ ਸੇਵਾ ਨਿਭਾਈ ਅਤੇ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਹੋਣ ਦਾ ਸੰਦੇਸ਼ ਦਿੱਤਾ। ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਜ਼ਰੂਰ ਦੇਣ।
ਮੈਂ ਸ਼ੁਭ ਨਵਰਾਤਰਿਆਂ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਜਿਸ ਤਰ੍ਹਾਂ ਕਿ ਅਸੀਂ ਪਹਿਲੇ ਨਵਰਾਤਰੇ ਵਾਲੇ ਦਿਨ ਇਹ ਸਫਾਈ ਮੁਹਿੰਮ ਸ਼ੁਰੂ ਕੀਤੀ ਸੀ ਔਰ ਕਿਹਾ ਸੀ ਕਿ ਰੋਜ਼ ਅਸੀਂ ਜਿਹੜੀ ਹੈ ਪੂਰੇ 9 ਦਿਨ, 9 ਨਵਰਾਤਰੇ ਆ, 9 ਦਿਨ ਅਸੀਂ ਮਾਤਾ ਰਾਣੀ ਦੇ ਜਿਹੜੇ ਨਵਰਾਤਰਿਆਂ ਦੇ ਵਿੱਚ ਸਫਾਈ ਕਰਾਂਗੇ। ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਅਸੀਂ ਰੋਜ਼ ਹੀ ਡੇਲੀ ਜਿਹੜਾ ਸਾਡੀਆਂ ਸਾਰੀਆਂ ਟੀਮਾਂ ਤੁਸੀਂ ਦੇਖ ਸਕਦੇ ਹੋ। ਅੰਮ੍ਰਿਤਸਰ ਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਜਿਹੜੀ ਕੂੜੇ ਦੀ ਸਮੱਸਿਆ, ਇਹਨੂੰ ਜੜ੍ਹ ਤੋਂ ਖਤਮ ਕਰ ਦਿਆਂਗੇ। ਇਹ ਸਮੱਸਿਆ ਤੇ ਬਣਾਈ ਦੂਜੀਆਂ ਪਾਰਟੀਆਂ ਵਾਲੀ ਹੋਈ ਹੈ। 2016 ਦੀ ਸਮੱਸਿਆ, ਅਵਾਡਾ ਕੰਪਨੀ ਜਿਹਨੂੰ ਇਹਨਾਂ ਨੇ ਕੰਟਰੈਕਟ ਦਿੱਤਾ ਸੀ 25 ਸਾਲ ਦਾ, ਉਹ ਧੋਖਾ ਦੇ ਕੇ ਭੱਜ ਗਈ ਇੱਥੋਂ। ਹੁਣ ਤੁਸੀਂ ਜਾਣਦੇ ਹੀ ਹੋ, ਨਵੀਂ ਕੰਪਨੀ ਨੂੰ ਲਿਆਉਣ ਲਈ ਥੋੜ੍ਹਾ ਟਾਈਮ ਲੱਗਦਾ। ਸਾਨੂੰ ਥੋੜ੍ਹਾ ਟਾਈਮ ਦਿਓ, 10-15 ਦਿਨ, ਅਸੀਂ ਸਾਰੀ ਇਹ ਕੂੜੇ ਦੀ ਜਿੰਨੀ ਸਮੱਸਿਆ, ਸੀਵਰੇਜ ਦੀ ਜਿੰਨੀ ਸਮੱਸਿਆ ਸੈਂਟਰਲ ਹਲਕੇ ਦੀ, ਜੜ੍ਹ ਤੋਂ ਖਤਮ ਕਰ ਦਿਆਂਗੇ।